ਕੈਸੀ ਸੋਚ ਆ ਆਪਣੇ ਲੀਡਰਾਂ ਦੀ, ਕਹੇ ਜਿਹੇ ਸਾਡੇ ਲੀਡਰਾਂ ਦੇ ਸਲਾਹਕਾਰ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਗੁੱਸਾ ਇੰਨਾ ਚੜ੍ਹਦਾ। ਆਖੇ ਜੀ ਪੈਦਲ ਯਾਤਰਾ ਕਰਨੀ ਆ ਫਲਾਣੀ ਜਗ੍ਹਾ ਤੋਂ ਲੈ ਕੇ ਫਲਾਣੀ ਜਗ੍ਹਾ ਤੱਕ ਨਸ਼ਿਆਂ ਦੇ ਖਿਲਾਫ, ਠੀਕ ਹੈ, ਨਸ਼ਿਆਂ ਦੇ ਖਿਲਾਫ ਪੈਦਲ ਯਾਤਰਾ ਕਰਨੀ ਹੈ। ਇਹ ਸਾਡੇ ਲੀਡਰਾਂ ਦਾ ਦਿਮਾਗ ਆ ਇਹ। ਫਿਰ ਉਹਦੇ ਨਾਲ ਕਿਆ ਹੋ ਜਾਊਗਾ? ਨਸ਼ਾ ਬੰਦ ਹੋ ਜਾਊਗਾ? ਓਏ ਪੈਦਲ ਯਾਤਰਾ ਕਰਨ ਨਾਲ ਮੂਰਖੋ ਨਸ਼ਾ ਬੰਦ ਨਹੀਂ ਹੁੰਦਾ। ਨਸ਼ਾ ਬੰਦ ਹੋਣਾ ਚੰਗੀ ਨੀਤ ਨਾਲ, ਚੰਗੀ ਨੀਅਤ ਨਾਲ, ਠੀਕ ਹੈ। ਜੇ ਨੀਤ ਚੰਗੀ ਹੋਊਗੀ ਨਾ, ਨੀਤ ਤੁਹਾਡੀ ਪੰਜਾਬ ਦੇ ਹੱਕ ਵਿੱਚ ਹੋਊਗੀ, ਨੀਅਤ ਉਹ ਪੰਜਾਬ ਦੇ ਹੱਕ ਵਿੱਚ ਹੋਊਗੀ, ਨੀਤੀ ਉਹ ਪੰਜਾਬ ਦੇ ਹੱਕ ਵਿੱਚ ਹੋਊਗੀ, ਤਾਂ ਨਸ਼ਾ ਬੰਦ ਹੋਣਾ ਹੈ। ਆਹ ਪੈਦਲ ਯਾਤਰਾ ਕਰਨ ਨਾਲ ਨਸ਼ੇ ਬੰਦ ਨਹੀਂ ਹੁੰਦੇ। ਚਾਹੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਭੱਜੇ ਜਾਓ, ਭੱਜੇ ਹੀ ਆਈ ਜਾਓ, ਫਿਰ ਨਸ਼ੇ ਬੰਦ ਹੋ ਜਾਣਗੇ? ਕੈਸੇ ਸਲਾਹਕਾਰ ਆ ਯਾਰ, ਕੈਸੇ ਲੀਡਰ ਆ, ਖਾ ਗਏ ਇਹ ਲੀਡਰ ਸਾਡੇ ਪੰਜਾਬ ਨੂੰ। ਅੱਖਾਂ ਖੋਲ੍ਹ ਲਓ, ਮਰ ਜਾਓ ਆਮ ਜਨਤਾ, ਇਹਨਾਂ ਦਾ ਵਿਰੋਧ ਕਰੋ ਯਾਰ ਇਹਨਾਂ ਦਾ। ਜਿਹੜੇ ਪੈਦਲ ਯਾਤਰਾ ਕਰਨੀ ਆ, ਲੈ ਪੈਦਲ ਯਾਤਰਾ ਨਸ਼ਿਆਂ ਦੇ ਖਿਲਾਫ ਹੈ, ਮੱਥੇ ਪਰ ਨਾ ਪਿੱਟਣ ਨੂੰ ਵੀ ਜੀ ਕਰਦਾ ਪਿੱਟਣ ਨੂੰ।